ਸ਼੍ਰੀ ਅਕਾਲ ਜੀ। ਲਓ ਜੀ, ਤੁਹਾਨੂੰ ਆਪਾਂ ਆਪਣੇ ਕੋਠੇ ਵਾਲੇ ਖੇਤ ਦੀ ਵੀਡੀਓ ਦਿਖਾ ਰਹੇ ਹਾਂ। ਦੇਖੋ ਆਪਣੇ ਕੋਲ ਕੀ ਕੀ ਲੱਗਿਆ ਹੋਇਆ। ਲਓ ਜੀ, ਆਪਣੇ ਕੋਲ ਟੈਰਸ ਗਾਰਡਨ ਤੇ ਗੋਭੀ ਲੱਗੀ ਆ। ਇੱਧਰ ਆ ਗਈ ਜੀ ਬਰੋਕਲੀ, ਸਾਰੀ ਬਰੋਕਲੀ ਵਾਲੀਆਂ ਨੇ, ਠੀਕ ਹੈ। ਆ ਵਿੱਚ ਪਾਲਕ ਲੱਗੀ ਆ। ਇੱਧਰ ਵੀ ਹਲਦੀ ਜਿਹੜੀ ਤਿਆਰ ਹੋ ਰਹੀ ਆ ਤੇ ਇੱਧਰ ਵੀ ਹਲਦੀ ਆ। ਉਹ ਮੇਥੇ, ਪਾਲਕ, ਪਪੀਤਾ, ਅੰਬ ਜੀ। ਆਹ ਹੈਗਾ ਆਪਣਾ ਅਮਰੂਦ ਦਾ ਬੂਟਾ, ਅਮਰੂਦ ਦਾ ਬੂਟਾ। ਆਹ ਲਾਏ ਨੇ ਆਪਾਂ ਆਲੂ ਤਿੰਨ ਤੇ ਇੱਕ ਚਾਰ। ਆਹ ਹੈਗੀ ਆਪਣੀ ਬੈਂਗਣੀ, ਬੈਂਗਣੀ, ਬੈਂਗਣੀ। ਉਧਰ ਹੈਗੀਆਂ ਮਿਰਚਾਂ, ਉਹ ਸਾਹਮਣੇ ਵੀ ਮਿਰਚਾਂ। ਆਹ ਸੰਤਰੇ ਦਾ ਹੋ ਗਿਆ। ਆਹ ਦਰਖਤ ਹੋ ਗਿਆ ਆਪਣਾ ਆਲੂ ਬੁਖਾਰਿਆਂ ਦਾ। ਆਹ ਚੈਰੀ ਦਾ, ਆਪਣੇ ਕੋਲ ਚੈਰੀ ਦਾ। ਆਹ ਚਾਈਨਾ ਵਾਲੇ ਅਮਰੂਦ ਛੋਟੇ ਛੋਟੇ ਹੁੰਦੇ ਆ ਜਿਹੜੇ। ਆ ਮੌਸਮੀ, ਇਹਦੀ ਪ੍ਰੂਨਿੰਗ ਕਰਤੀ ਆਪਾਂ ਸਾਰੇ ਨਵੀਂ, ਜਿਹੜੇ ਵੀ ਆ ਰਹੀ ਆ ਟਾਹਣੀ, ਉਹ ਤੇ ਫਲ ਹੋਊਗਾ ਜ਼ਰੂਰ। ਆਹ ਆਪਣੇ ਹੈਗਾ ਜੀ ਮਟਰ ਦੇ ਬੂਟੇ ਲਾਏ ਆ। ਆਹ ਹੈਗੀਆਂ ਪਹਾੜੀ ਮਿਰਚਾਂ। ਇੱਧਰ ਫੇਰ ਬੈਂਗਣੀ ਆ ਗਈ। ਲਓ ਜੀ, ਇੱਧਰ ਆਪਣੇ ਆ ਗਏ ਅਮਰੂਦ ਦਾ ਬੂਟਾ। ਲਓ ਕਰੋ ਦਰਸ਼ਨ, ਨਿੱਕੇ ਜਿਹੇ ਤੇ ਭਰਿਆ ਪਿਆ। ਆ ਗਿਆ ਆਪਣਾ ਕੜ੍ਹੀ ਪੱਤਾ ਜੀ। ਆ ਟਮਾਟਰ ਦੇ ਬੂਟੇ। ਆ ਚਿਰੰਜੀ ਦਾ ਆ ਗਿਆ ਜੀ। ਸਾਰਾ ਭਰਿਆ ਹੋਇਆ। ਆ ਫੇਰ ਆਪਣੇ ਅਮਰੂਦ ਆ ਗਿਆ ਜੀ, ਸੰਤਰਾ, ਗਾਜਰਾਂ। ਆ ਪਹਿਲਾਂ ਮੂਲੀਆਂ ਪੱਟ ਲਈਆਂ, ਹੁਣ ਦੁਬਾਰਾ ਮੂਲੀਆਂ ਫੇਰ ਲਾਤੀਆਂ। ਆ ਨਿੰਬੂ ਆ ਗਿਆ ਜੀ। ਆ ਗਾਜਰਾਂ ਫੇਰ ਆ ਗਈਆਂ। ਆ ਹੈਗਾ ਜੀ ਆੜੂ ਦਾ ਬੂਟਾ।
ਇੱਧਰ ਵੀ ਸੰਤਰਾ ਲਾਇਆ ਹੋਇਆ, ਇਹਦੀ ਪ੍ਰੂਨਿੰਗ ਕਰਤੀ। ਆ ਲਓ ਜੀ, ਆਹ ਵੀ ਪਪੀਤਾ, ਫੁੱਲ ਆਉਣ ਲੱਗ ਗਏ, ਪਪੀਤੇ ਲੱਗਣ ਲੱਗ ਜਾਣਗੇ। ਆ ਦੁਬਾਰਾ ਫੇਰ ਬੈਂਗਣੀ ਆ ਗਈ ਜੀ। ਆ ਵੀ ਮੂਲੀਆਂ। ਲਓ ਜੀ, ਅਮਰੂਦ ਦੇਖੋ, ਵੱਧ ਤੋਂ ਵੱਧ 3 ਫੁੱਟ ਦਾ ਹੋਣਾ, 3 ਫੁੱਟ ਦਾ। ਭਰਿਆ ਪਿਆ ਜੀ। ਇੱਧਰ ਫੇਰ ਅਮਰੂਦ। ਆਪਣੇ ਕੋਲ 10-12 ਵੈਰਾਈਟੀਆਂ ਨੇ। ਲਓ ਜੀ, ਹਰੇਕ ਟਾਹਣੀ ਤੇ। ਲਓ ਜੀ, ਆਹ ਆਪਣੇ ਆ ਗਏ ਜਿਹੜੇ 400 ਰੁਪਏ ਕਿੱਲੋ ਹੋਏ ਸੀ ਟਮਾਟਰ। ਇਹ ਗੁੱਛਿਆਂ ਦੇ ਹਿਸਾਬ ਨਾਲ ਲੱਗੇ ਹੋਏ ਨੇ। ਆਹ ਹੈਗਾ ਆਪਣਾ ਬਦਾਮ ਦਾ ਬੂਟਾ, ਬਦਾਮ ਆ ਜੀ। ਆਹ ਪਪੀਤਾ ਫੇਰ ਆ ਗਿਆ। ਆਹ ਵਾਈਟ ਜਾਮਣ ਬਾਹਰਲਾ, ਆਹ ਮਸੰਮੀ ਦਾ, ਉਹ ਵੀ ਸੰਤਰਾ ਜੀ, ਆਹ ਵੀ ਸੰਤਰਾ। ਆਹ ਫੇਰ ਇੱਧਰ ਫੇਰ ਟਮਾਟਰ ਆ ਗਏ, ਇੱਧਰ ਟਮਾਟਰ। ਆਹ ਦੁਬਾਰਾ ਫੇਰ ਅਮਰੂਦ ਹੀ ਆ ਗਿਆ ਜੀ। ਆਹ ਵੀ ਮਸੰਮੀ ਦਾ। ਉਦੋਂ ਬਾਅਦ ਆਪਣੇ ਬਰੋਕਲੀ ਆ ਗਈ ਜੀ। ਆਹ ਆਪਣੀਆਂ ਹੈਗੀਆਂ ਫਲੀਆਂ ਗੁਆਰੇ ਦੀਆਂ ਕਹਿੰਦੇ। ਲਓ ਜੀ। ਫਲੀਆਂ। ਉਸ ਤੋਂ ਬਾਅਦ ਤੁਹਾਨੂੰ ਦਰਸ਼ਨ ਕਰਾਈਏ। ਇੱਧਰ ਫੇਰ ਟਮਾਟਰਾਂ ਦਾ। ਆਹ ਫੇਰ ਆੜੂ ਦਾ ਬੂਟਾ ਆ ਗਿਆ ਜੀ। ਆਹ ਸਕਵੈਸ਼ ਦਾ, ਸਕਵੈਸ਼। ਲਓ ਜੀ, ਕਰੋ ਦਰਸ਼ਨ ਸਟ੍ਰਾਬੇਰੀਆਂ। ਲਓ ਜੀ, ਕਰੋ ਦਰਸ਼ਨ। ਸਟ੍ਰਾਬੇਰੀਆਂ ਹਰੇਕ ਤੇ ਲੱਗੀ ਹੋਈ ਆ। ਲਓ ਜੀ, ਲਓ ਜੀ, ਕਰੋ ਦਰਸ਼ਨ। ਸਾਰੇ ਸਟ੍ਰਾਬੇਰੀਆਂ ਦੇ ਬੂਟੇ ਹੋ ਗਏ। ਆਹ ਬਰੋਕਲੀ ਹੋ ਗਈ ਆਪਣੇ ਕੋਲ। ਆਹ ਬੰਦ ਗੋਭੀ ਰੈੱਡ ਰੰਗ ਦੀ। ਆਹ ਸਾਰੀ ਆਪਣੇ ਕੋਲ ਬਰੋਕਲੀ ਆ ਜੀ, ਬਰੋਕਲੀ, ਬਰੋਕਲੀ। ਆਹ ਗੋਭੀ ਪੱਕ ਚੁੱਕੀ, ਇਹਦੇ ਬੀਜ ਤਿਆਰ ਕਰਾਂਗੇ ਬੀਆਂ ਵਾਸਤੇ। ਆਹ ਫੇਰ ਮਟਰ ਦਾ ਬੂਟਾ ਆ ਗਿਆ ਜੀ। ਲਓ ਜੀ, ਕਰੋ ਦਰਸ਼ਨ। ਐਪਲ ਬੇਰ ਇਹ ਸਾਰੇ ਐਪਲ ਬੇਰ ਹੀ ਐਪਲ ਬੇਰ, ਉੱਧਰ ਤੱਕ ਦੇਖ ਲਓ। ਆਹ ਦੁਬਾਰਾ ਹਲਦੀ ਆ ਗਈ ਜੀ। ਆਹ ਤਿਆਰ ਕਰ ਰਹੇ ਹਾਂ ਆਪਾਂ ਬੀਜ। ਆਹ ਹੈਗਾ ਆਪਣੇ ਕੋਲ ਸੇਬ ਦਾ ਬੂਟਾ, ਸੇਬ ਦਾ। ਆਹ ਫਿਰ ਮਸੰਮੀਆਂ ਦਾ ਆ ਗਿਆ ਜੀ, ਮਸੰਮੀਆਂ ਦਾ। ਲਓ ਜੀ, 400 ਰੁਪਏ ਕਿਲੋ ਫੇਰ ਆ ਗਏ। ਇਹ ਵੀ ਹੋ ਗਿਆ। ਇੱਧਰ ਪਾਲਕ ਆ ਗਈ। ਆ ਲਓ ਅੰਜੀਰ। ਬਾਕੀ ਮੈਂ ਸਾਰੇ ਦੀ ਪ੍ਰੂਨਿੰਗ ਕਰਤੀ। ਆਹ ਫੇਰ ਸੰਤਰਾ ਆ ਗਿਆ ਜੀ। ਆਹ ਆ ਗਿਆ ਅਨਾਰ ਦਾ, ਫੁੱਲ ਲੱਗਣ ਲੱਗ ਗਏ, ਅਨਾਰ ਹੋ ਗਏ ਜੀ। ਆਹ ਫੇਰ ਬੇਰੀ ਆ ਗਈ। ਆਹ ਨਾਸ਼ਪਾਤੀ। ਇੱਧਰ ਫੇਰ ਬਰੋਕਲੀ ਤਿਆਰ ਹੋ ਰਹੀ ਆ, ਬਰੋਕਲੀ ਦੀ। ਇਸ ਤੋਂ ਬਾਅਦ ਆ ਹੈਗਾ ਨਿੰਬੂ। ਲਓ ਜੀ, ਇੱਕ ਬੂਟੇ ਤੇ ਦੇਖ ਲਓ, ਚਾਰ ਚਾਰ ਪੰਜ ਪੰਜ ਲੱਗ ਰਹੇ ਨੇ। ਬਾਕੀ ਦੀ ਇਹਦੇ ਪ੍ਰੂਨਿੰਗ ਕਰਤੀ ਆਪਾਂ। ਲਓ ਜੀ, ਚਾਰ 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 ਲੱਗ ਰਹੇ ਨੇ। ਬਾਈ ਜੀ, ਆਪਦੇ ਖਾਣ ਜੋਗੀਆਂ ਸਬਜ਼ੀਆਂ ਆਪ ਤੁਸੀਂ ਆਪਣੇ ਕੋਠੇ ਤੇ ਲਾ ਸਕਦੇ ਹੋ, ਨਾਲੇ ਸਵਾਦ ਬਹੁਤ ਹੁੰਦੀਆਂ। ਲਓ, ਕਰੋ ਦਰਸ਼ਨ, ਭਰਿਆ ਪਿਆ ਨਾ। ਆਹ ਆਪਣੀ ਹਲਦੀ ਤਿਆਰ ਹੋ ਜਾਣੀ ਆ। ਇੱਧਰ ਵੀ ਹਲਦੀ ਆ, ਇੱਧਰ ਵੀ ਹਲਦੀ ਆ, ਆਹ ਵੀ ਹਲਦੀ ਆ। ਤੁਹਾਨੂੰ ਹੋਰ ਦਰਸ਼ਨ ਕਰਾਈਏ। ਆਹ ਵੀ ਬਾਈ ਹਲਦੀ ਦਾ ਪਿਆ ਪੂਰਾ। ਇੱਧਰ ਫੇਰ ਆ ਹਲਦੀ ਦਾ ਪਿਆ, ਆਹ ਵੀ ਹਲਦੀ ਪਈ ਆ, ਉਹ 'ਚ ਵੀ ਹਲਦੀ ਲੱਗੀ ਹੋਈ ਆ। ਆਹ ਕਰੇਲੇ, ਕਰੇਲੇ ਹੋ ਗਏ ਜੀ। ਆਹ ਫੇਰ ਪਹਾੜੀ ਮਿਰਚਾਂ।
ਭਰਿਆ ਪਿਆ। ਆਹ ਆਪਣੀਆਂ ਗਾਜਰਾਂ ਹੋ ਗਈਆਂ। ਪਿਆਰੇ ਪਿਆਰੇ ਫੁੱਲ, ਨਜ਼ਾਰਾ ਵਾਧੂ ਆਉਂਦਾ। ਲਓ ਜੀ, ਫੁੱਲ ਦੇਖੋ ਘਰ ਦੇ, ਨਾਲੇ ਸਵਾਦ ਬਹੁਤ ਹੁੰਦੇ ਨੇ। ਓਕੇ ਜੀ, ਜੀਂਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ।